ਨੂੰ ਪੁਲਿਸ ਪ੍ਰਸ਼ਾਸਨ ਨੇ, ਇੰਸਪੈਕਟਰ ਸਾਹਿਬ ਨੇ, ਇਹ ਜਸਵੀਰ ਸਿੰਘ ਜੀ, ਉਹਨਾਂ ਨੇ ਸਾਨੂੰ ਇਹ ਕਿਹਾ ਵੀ ਬਾਈ ਤੁਹਾਡਾ ਜਿਹੜਾ ਮਸਲਾ ਹੱਲ ਕੀਤਾ ਜਾਊਗਾ ਬਾਬੇ ਦੀਆਂ ਵੀਡੀਓ ਡਿਲੀਟ ਕਰਾਵਾਂਗੇ ਵੀ ਜਿਹੜੀਆਂ ਸਿੱਖਾਂ ਦੀਆਂ ਵੀਡੀਓ ਉੱਥੇ ਇਦਾਂ ਦੀਆਂ ਪੈਂਦੀਆਂ, ਉਹ ਅੱਗੇ ਤੋਂ ਨਹੀਂ ਪੈਣਗੀਆਂ।
ਜੀ। ਜੀ। ਜੀ।
ਅਸੀਂ ਕੋਈ ਮਾਣ ਹੰਕਾਰ ਨਹੀਂ ਕਰਦੇ। ਉਹ ਸ਼ਿਵ ਸੈਨਾ ਵਾਲੇ, ਬਜਰੰਗ ਦਲ ਵਾਲੇ ਜਿੰਨੇ ਵੀ ਆ ਨਾ, ਉਹਨਾਂ ਨੂੰ ਸਾਰਿਆਂ ਨੂੰ ਪਤਾ Maan Singh Akali ਕੌਣ ਆ।
ਜੀ।
ਮੈਂ ਪੈਸੇ ਵਾਸਤੇ ਜਾਂ ਫਰੌਤੀਆਂ ਨਹੀਂ ਮੰਗਦਾ।
ਜੀ।
ਮੈਂ ਧਰਮ ਵਾਸਤੇ ਖੜਦਾ ਤਾਂ ਧਰਮ ਵਾਸਤੇ ਮਰਨ ਲਈ ਵੀ ਤਿਆਰ ਆ। ਇਹ ਸੈਨਾ ਸੂਨਾ ਨਹੀਂ ਕੋਈ ਵੀ ਖੜਦੀ ਹੁੰਦੀ। ਇਹ ਗੱਲ ਦਾ ਤੁਹਾਨੂੰ ਪਤਾ, ਅਬਦਾਲੀ ਨਾਦਰ ਵਰਗੇ ਕਿੰਨੀਆਂ ਕਿੰਨੀਆਂ ਫੌਜਾਂ ਚੜ੍ਹ ਕੇ ਲਿਆਉਂਦੇ ਰਹੇ। ਮਾਨੇ ਕਹਾ 1.25 ਲੱਖ ਬੜਾ, 1.25 ਲੱਖ ਜਿਹੜਾ ਨਾ ਉਹ ਮਤਲਬ ਜਿੱਥੇ ਖੜ ਜਾਂਦਾ ਫਿਰ ਉੱਥੇ ਸਾਹਮਣਾ ਨਹੀਂ ਹੁੰਦਾ, ਨਹੀਂ ਹੁੰਦਾ।
ਅੱਛਾ, ਤੁਸੀਂ ਗੱਦੀ ਤੇ ਬੈਠ ਜਾਂਦੇ, ਜੇ ਤੁਹਾਡਾ ਸਿਰ ਘੁੰਮਦਾ ਫਿਰ ਤੁਸੀਂ ਮੰਨਣਾ ਸੀ?
ਮੈਂ ਕਿਹਾ ਮੈਂ ਪ੍ਰਚਾਰ ਕਰਦਾ ਉਹਦਾ।
ਅੱਛਾ।
ਮੈਂ ਖੁਦ ਪ੍ਰਚਾਰ ਕਰਦਾ, ਬਾਬੇ ਬੰਟੀ ਵਰਗਾ ਬੰਦਾ ਕੋਈ ਨਹੀਂ।
ਉਹ ਕਹਿੰਦੇ ਤੁਸੀਂ ਹਥਿਆਰ ਲੈ ਕੇ ਜਾਓਗੇ, ਜੇ ਅੱਗੇ ਰਿਵਾਲਵਰ ਲੈ ਕੇ ਬੈਠੇ, ਇਹ ਤਾਂ ਨੁਕਸਾਨ ਹੀ ਹੋਏਗਾ।
ਬਾਈ ਮੈਂ ਕਹਿੰਦਾ ਜਾਓ ਸਾਹਮਣੇ ਲਿਆਓ ਜਿਹਨੇ ਗੋਲੀ ਮਾਰਨੀ ਆ, ਜੇ ਮੈਂ ਇੰਚ ਵੀ ਹਿੱਲ ਗਿਆ ਆਪਣੇ ਪਿਓ ਦਾ ਨਹੀਂ।
ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ। ਲੁਧਿਆਣੇ ਦੇ Bunty Baba ਦੇ ਕੋਲ ਕੁਝ ਸਿੱਖ ਜਾਂਦੇ ਨੇ, ਇਸ ਨੂੰ ਲੈ ਕੇ ਇਤਰਾਜ਼ ਜਤਾਇਆ ਜਾਂਦਾ ਹੈ ਢਾਡੀ Maan Singh Akali ਵੱਲੋਂ। ਉਸ ਤੋਂ ਬਾਅਦ ਉਹ ਕਹਿੰਦੇ ਨੇ ਕਿ 13 ਮਾਰਚ ਨੂੰ 12 ਵਜੇ ਉਹ ਉੱਥੇ ਪਹੁੰਚਣਗੇ ਤੇ ਉਸ ਨਾਲ ਗੱਲਬਾਤ ਕਰਨਗੇ ਤੇ ਪੁੱਛਣਗੇ ਕਿ ਅਜਿਹੀ ਕਿਹੜੀ ਕਰਾਮਾਤ ਦਿਖਾਉਂਦੇ ਨੇ ਜਿਸ ਨਾਲ ਉਹਨਾਂ ਕੋਲ ਸਿੱਖ ਪਹੁੰਚ ਜਾਂਦੇ ਨੇ। ਅੱਜ 13 ਮਾਰਚ ਹੈ, ਸ਼ਾਮ 5 ਵੱਜ ਚੁੱਕੇ ਨੇ ਤੇ ਅਸੀਂ ਪੁੱਛਦੇ ਹਾਂ Maan Singh Akali ਜੀ ਨੂੰ ਕੀ ਉੱਥੇ ਹੋਇਆ ਤੇ ਕੀ ਗੱਲਬਾਤ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਫਤਿਹ। ਰੰਗਪੁਰੀ ਸਾਹਿਬ, ਰੰਗ ਭਰਤੇ ਸਾਰੇ ਪਾਸੇ ਤੁਸੀਂ, ਅਕਾਲ ਹੀ ਅਕਾਲ ਹੋ ਰਹੀ ਆ।
ਅੱਛਾ, ਤੁਸੀਂ ਅੱਜ 12 ਵਜੇ ਦਾ ਸਮੇਂ ਦਿੱਤਾ ਸੀਗਾ, ਗਏ ਸੀ, ਕੋਈ ਗੱਲਬਾਤ ਹੋਈ?
ਬਾਈ ਅਸੀਂ ਗਏ ਸੀ, ਜਿਵੇਂ ਅਕਾਲ ਪੁਰਖ ਦਾ ਜਿੰਨਾ ਕੁ ਹੁਕਮ ਹੋਇਆ, ਅੱਗੇ ਪ੍ਰਸ਼ਾਸਨ ਜਿਵੇਂ ਖੜਾ ਸੀ, ਪ੍ਰਸ਼ਾਸਨ ਨੇ ਸਾਨੂੰ ਉੱਥੇ ਰੋਕਿਆ।
ਜੀ।
ਉਹ ਕਹਿੰਦੇ ਵੀ ਇਦਾਂ ਵੀ ਸਾਰੇ ਉੱਥੇ ਪੁਲਿਸ, ਸਾਰੇ ਪੁਲਿਸ ਦਾ ਪ੍ਰਬੰਧ ਕੀਤਾ ਗਿਆ ਵਾ, ਵੀ ਉਹਨਾਂ ਨੂੰ ਕੋਈ ਖਤਰਾ ਵਾ ਜਾਂ ਮੰਨ ਲਓ ਵੀ ਤੁਹਾਨੂੰ ਅੱਗੇ ਜਾਣ ਦੀ ਨਹੀਂ ਇਜਾਜ਼ਤ, ਵੀ ਤੁਸੀਂ ਇੱਥੇ ਬੈਠੋ। ਉਹਨਾਂ ਨੇ ਸਾਨੂੰ ਬਹਾ ਲਿਆ, ਫਿਰ ਉੱਥੇ ਜਲ ਪਾਣੀ ਛਕਦੇ ਛੁਕਦੇ ਰਿਹਾ। ਫਿਰ ਉਹ ਕਹਿੰਦੇ ਵੀ ਜਿਹੜੀ ਤੁਹਾਡੀ ਆਪਣੀ ਮੰਗ ਆ ਉਹ ਸਾਨੂੰ ਦੱਸ ਦਿਓ। ਫਿਰ ਅਸੀਂ ਆਪਣੀ ਗੱਲ ਦੱਸਤੀ ਵੀ ਸਾਡੀਆਂ ਆਹ ਮੰਗਾਂ, ਵੀ ਵੀਡੀਓ ਜਿਹੜੀਆਂ ਪਾਈਆਂ ਡਿਲੀਟ ਕਰਾ ਦਿਓ।
ਅੱਛਾ, ਹੁਣ ਮੰਗ ਦੱਸ, ਵੀਡੀਓ ਕਿਹੜੀ ਵੀਡੀਓ ਦੀ ਗੱਲ ਕਰ ਰਹੇ ਹੋ ਤੁਸੀਂ?
ਵੀਡੀਓ ਜਿਹੜੀਆਂ ਸਿਰਾਂ ਜਿਹੜੇ ਆਪਾਂ ਵੇਖਦੇ ਨਾ, ਜਿੱਦਾਂ ਇੱਕ ਸਿੱਖ ਜਿਹੜੇ ਆ ਕਾਲੀਆਂ ਪੱਗਾਂ ਬੰਨੀਆਂ ਉਹਨਾਂ ਨੇ, ਉਹ ਜਾ ਕੇ ਪੈਰਾਂ ਸਿਰ ਰੱਖ ਦਿੰਦੇ ਆ, ਚੱਪਲਾਂ ਪਾਈਆਂ, ਬਾਬਾ ਗੱਡੀ ਚੋਂ ਨਿਕਲਦਾ, ਉਹਦੇ ਪੈਰਾਂ ਤੇ ਸਿਰ ਰੱਖ ਦਿੰਦੇ ਆ, ਉੱਤੇ ਫੁੱਲਾਂ ਦੀ ਵਰਖਾ ਹੋ ਰਹੀ ਆ।
ਜੀ। ਜੀ। ਜੀ।
ਤੇ ਮੁੜ ਕੇ ਉਹ ਬੰਦੇ ਜਿਹੜੇ ਅੰਦਰ ਖੜਦੇ ਆ, ਅੰਦਰ ਜਾ ਕੇ ਹਾਰ ਪਾਉਂਦੇ, ਫੇਰ ਜਾ ਕੇ ਉਹਨਾਂ ਦੇ ਪੈਰਾਂ ਤੇ ਸਿਰ ਰੱਖੀ ਜਾਂਦੇ ਆ। ਫਿਰ ਉਹ ਜਾ ਕੇ ਦਰਬਾਰ ਦੇ ਵਿੱਚ ਕਈ ਇਦਾਂ ਦੇ ਬੰਦੇ ਜਿਹੜੇ ਆਪਣਾ ਸਿਰ ਘੁਮਾ ਰਹੇ ਆ, ਤੇ ਉਹ ਕੇਵਲ ਸਿੱਖ ਹੀ ਕਿਉਂ?
ਜੀ।
ਸਿੱਖਾਂ ਵਾਸਤੇ ਹੀ ਇਹ ਗੱਲਾਂ ਵਾ, ਸਿੱਖਾਂ ਨੂੰ ਟਾਰਗੇਟ ਨਹੀਂ ਕੀਤਾ ਜਾ ਰਿਹਾ।
ਨਹੀਂ, ਫਿਰ ਇਹ ਸਿੱਖ ਕਿਉਂ ਜਾ ਰਹੇ ਨੇ ਉੱਥੇ? ਗੱਲ ਤਾਂ
ਬਾਈ ਵੇਖੋ, ਮੇਰੀ ਗੱਲ ਸੁਣੋ, ਹੁਣ ਸਿੱਖ ਤੇ ਈਸਾਈਆਂ ਦੇ ਵਿੱਚ ਵੀ ਜਾ ਰਹੇ ਆ।
ਜੀ।
ਸਮਝਦੇ ਗੱਲ?
ਜੀ।
ਲੇਕਿਨ ਮੁੱਦਾ ਇਹ ਆ ਵੀ ਆਪਾਂ ਇੱਕ ਇੱਕ ਕਰਕੇ ਜੜ ਪੁੱਟਾਂਗੇ ਨਾ।
ਜੀ।
ਜੇ ਆਪਾਂ ਆਖਾਂਗੇ ਸਾਰੇ ਇੱਕ ਵਾਰੀ ਆਪਾਂ ਪੁੱਟ ਦਈਏ, ਸਾਰੇ ਇੱਕ ਵਾਰੀ ਤੇ ਨਹੀਂ ਪੁੱਟੇ ਜਾਣੇ।
ਚਲੋ ਫਿਰ ਹੁਣ ਤੁਸੀਂ ਅੱਜ ਗਏ ਨਹੀਂ, ਉਹਨਾਂ ਕੋਲ ਗੱਲਬਾਤ ਨਹੀਂ ਹੋ ਪਾਈ, ਹੁਣ ਤੁਸੀਂ ਕੀ ਅਗਲਾ ਕੀ ਤੁਹਾਡਾ ਕਦਮ ਹੋਏਗਾ?
ਬਾਈ ਸਾਨੂੰ ਪੁਲਿਸ ਪ੍ਰਸ਼ਾਸਨ ਨੇ, ਇੰਸਪੈਕਟਰ ਸਾਹਿਬ ਨੇ, ਇਹ ਜਸਵੀਰ ਸਿੰਘ ਜੀ, ਉਹਨਾਂ ਨੇ ਸਾਨੂੰ ਇਹ ਕਿਹਾ ਵੀ ਬਾਈ ਤੁਹਾਡਾ ਜਿਹੜਾ ਮਸਲਾ ਹੱਲ ਕੀਤਾ ਜਾਊਗਾ ਬਾਬੇ ਦੀਆਂ ਵੀਡੀਓ ਡਿਲੀਟ ਕਰਾਵਾਂਗੇ ਵੀ ਜਿਹੜੀਆਂ ਸਿੱਖਾਂ ਦੀਆਂ ਵੀਡੀਓ ਉੱਥੇ ਇਦਾਂ ਦੀਆਂ ਪੈਂਦੀਆਂ ਉਹ ਅੱਗੇ ਤੋਂ ਨਹੀਂ ਪੈਣਗੀਆਂ ਠੀਕ ਹੈ ਜੀ।
ਜੀ, ਜੀ, ਜੀ।
ਮਾਪਾ ਨਾਲ ਇਹ ਵੀ ਕਹਿ ਕੇ ਆਏ ਆ ਕਿ ਬਾਈ ਇਸ ਟਾਈਮ ਤੇ ਸਿੱਖ ਪ੍ਰਚਾਰਕ ਤੁਹਾਡੇ ਨਾਲ ਗੱਲ ਕਰਦਾ ਪਿਆ ਤੇ ਤੁਹਾਡੀ ਗੱਲ ਮੰਨ ਕੇ ਅਸੀਂ ਰੁਕ ਵੀ ਗਏ ਆ, ਲੇਕਿਨ ਆਉਣ ਵਾਲੇ ਸਮੇਂ ਦੇ ਵਿੱਚ ਜੇ ਮੈਂ ਇਹ ਵਿਚਾਰ ਪੰਥ ਦੇ ਅਗਾੜੀ ਰੱਖ ਦਿੱਤੀਆਂ ਤੇ ਜਦੋਂ ਮਿਸਲਾਂ ਇਕੱਤਰ ਹੋ ਗਈਆਂ, ਪੂਰੇ ਪੰਥ ਨੇ ਆਵਾਜ਼ ਬੁਲੰਦ ਕੀਤੀ ਤੇ ਫਿਰ ਬਾਬੇ ਬੰਟੀ ਹੋਣਾਂ ਦੀਆਂ ਚੀਕਾਂ ਨਿਕਲ ਜਾਣੀਆਂ।
ਜੀ, ਜੀ। ਜੀ, ਬੰਟੀ ਬਾਬੇ ਦੀ ਮੈਂ ਪਰਸੋਂ ਚੌਥੇ ਇੱਕ ਇੰਟਰਵਿਊ ਦੇਖ ਰਿਹਾ ਸੀ, ਉਹਦੇ ਚ ਕਹਿ ਰਹੇ ਕਿ ਤੁਹਾਡਾ ਕੋਈ ਹੱਕ ਨਹੀਂ, ਕਿਸ ਹੱਕ ਨਾਲ ਤੁਸੀਂ ਉਹਦੇ ਕੋਲ ਪੁੱਛਦੇ ਹੋ ਕਿ ਕਰਾਮਾਤ ਦਿਖਾਓ?
ਬਾਈ ਵੇਖੋ, ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਜਿਹੜਾ ਮੰਦਰ ਦਾ ਇੱਕ ਪੰਡਤ ਆ ਨਾ ਉਹਦੇ ਕੋਲ ਇੱਕ ਅਥਾਰਟੀ ਆ ਉਹਦੇ ਕੋਲ ਪਾਵਰ ਆ ਕਿ ਜੇ ਮੰਨ ਲਓ ਕੋਈ ਹਿੰਦੂ ਬੱਚਾ ਜਾਂ ਬੱਚੀ ਭੈਣ ਜਾਂ ਭਰਾ ਉਹ ਗਲਤੀ ਕਰ ਰਿਹਾ ਉਹਨੂੰ ਜਿਹੜਾ ਉਹ ਪੰਡਤ ਆ ਉਹਦਾ ਕੰਮ ਆ ਉਹਨੂੰ ਬਾਹੋਂ ਫੜ ਕੇ ਰੋਕਣਾ ਕਿ ਨਹੀਂ ਸਾਡਾ ਇਸ਼ਟ ਇੱਥੇ ਨਹੀਂ, ਸਾਡਾ ਇਸ਼ਟ ਇੱਥੇ ਆ ਸਾਡਾ ਧਾਮ ਉਹ ਨਹੀਂ, ਸਾਡਾ ਧਾਮ ਆ ਵਾ ਜੇ ਤੂੰ ਰਾਹੋਂ ਭਟਕਿਆ ਤੈਨੂੰ ਬਾਂਹ ਫੜ ਕੇ ਇੱਧਰ ਨੂੰ ਲਿਆਉਣਾ ਮੇਰੀ ਜ਼ਿੰਮੇਵਾਰੀ ਬਣਦੀ, ਮੈਂ ਸਿੱਖਿਆ ਜੇ ਸਿੱਖ ਪ੍ਰਚਾਰਕ ਬਣਿਆ ਮੈਂ, ਮਹਾਰਾਜ ਨੇ ਮੈਨੂੰ ਆਪਣਾ ਪੁੱਤ ਬਣਾਇਆ ਇੱਕ ਲੈਕਚਰਰ ਢਾਡੀ ਜਥੇ ਦਾ ਮੈਂ ਜਥੇਦਾਰ ਹਾਂ ਹਨਾ ਮਾਨ ਸਿੰਘ, ਤੇ ਜੇ ਪੰਥ ਦਾ ਸੇਵਾਦਾਰ ਨਿਮਾਣਾ ਜਿਹਾ, ਪੰਥ ਦਾ ਖਾ ਰਿਹਾ, ਪੰਥ ਦਾ ਦਿੱਤਾ ਪਾ ਰਿਹਾ, ਫਿਰ ਮੇਰਾ ਇੱਕ ਫਰਜ਼ ਨਹੀਂ ਬਣਦਾ ਕਿ ਮੈਂ ਆਪਣੇ ਭੈਣ ਭਰਾਵਾਂ ਜਿਹੜੇ ਭਟਕ ਚੁੱਕੇ ਆ ਉਹਨਾਂ ਨੂੰ ਬਾਂਹ ਫੜ ਕੇ ਆਪਣੇ ਘਰ ਨੂੰ ਮੋੜਾਂ?
ਜੀ, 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 ਜੀ। ਜੀ ਜੀ। ਜੀ, ਜੀ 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 ਜੀ, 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 ਉਹ ਭਟਕਣ ਦਾ ਤਰੀਕਾ, ਜਿਹੜੇ ਭਟਕੇ ਗਏ ਨੇ ਉਹਨਾਂ ਨੂੰ ਵਾਪਸ ਲਿਆਉਣ ਦਾ ਕੋਈ ਹੋਰ ਤਰੀਕਾ ਵੀ ਤਾਂ ਹੋ ਸਕਦਾ ਹੈ।
ਬਾਈ ਵੇਖੋ,
ਦੇਖੋ, ਜਿਹੜਾ ਕਾਨੂੰਨ ਦੀ ਵਿਵਸਥਾ ਨੂੰ ਬਣਾਏ ਰੱਖਣਾ ਪ੍ਰਸ਼ਾਸਨ ਦਾ ਕੰਮ ਹੈ। ਪੁਲਿਸ ਨੇ ਵੀ ਸ਼ਾਇਦ ਇਹੀ ਸੋਚ ਕੇ ਅੱਜ ਕੀਤਾ ਹੋਣਾ ਕਿ ਕਿਸੇ ਵੀ ਸਥਿਤੀ 'ਚ ਟਕਰਾਅ ਨਾ ਪੈਦਾ ਹੋਏ। ਜਿਵੇਂ ਪਤਾ ਲੱਗਿਆ ਸ਼ਾਇਦ ਉੱਥੇ ਸ਼ਿਵ ਸੈਨਾ ਦੇ ਵਰਕਰ ਵੀ ਆਏ ਸੀ ਤੇ ਟਕਰਾਅ ਹੋ ਸਕਦਾ ਸੀ।
ਬਾਈ ਵੇ ਸ਼ਿਵ ਸੈਨਾ ਵਾਲੇ ਕਿਹੜੇ ਬਾਹਰਲੇ ਆ ਵੀ ਆਪਣੇ ਹੀ ਆ ਉਹ, ਜੋ ਮਰਜ਼ੀ ਜਿਹੜੇ ਮਰਜ਼ੀ ਸੀ, ਉਹ ਜਦੋਂ ਵੇਖ ਲੈਣਾ ਉਹਨਾਂ ਨੇ, ਉਹਨਾਂ ਨੂੰ ਪਤਾ ਲੱਗ ਜਾਣਾ ਸੀ ਉਹ ਆਪਣੇ ਭਰਾ ਹੀ ਆ ਸਾਰੇ, ਉਹਨਾਂ ਨੂੰ ਪਤਾ ਹੀ ਆ ਆਪਣਾ।
ਜੀ। ਜੀ।
ਅਸੀਂ ਕੋਈ ਮਾਣ ਹੰਕਾਰ ਨਹੀਂ ਕਰਦੇ। ਉਹ ਸ਼ਿਵ ਸੈਨਾ ਵਾਲੇ, ਬਜਰੰਗ ਦਲ ਵਾਲੇ ਜਿੰਨੇ ਵੀ ਆ ਨਾ, ਉਹਨਾਂ ਨੂੰ ਸਾਰਿਆਂ ਨੂੰ ਪਤਾ Maan Singh Akali ਕੌਣ ਆ।
ਜੀ।
ਮੈਂ ਪੈਸੇ ਵਾਸਤੇ ਜਾਂ ਫਿਰੌਤੀਆਂ ਨਹੀਂ ਮੰਗਦਾ, ਮੈਂ ਧਰਮ ਵਾਸਤੇ ਖੜਦਾ ਤੇ ਧਰਮ ਵਾਸਤੇ ਮਰਨ ਲਈ ਵੀ ਤਿਆਰ ਆ।
ਜੀ, ਜੀ।
ਠੀਕ ਆ, ਬਾਕੀ ਪਿਆਰ ਸਾਰਿਆਂ ਨਾਲ, ਬਾਕੀ ਜੇ ਕਿਸੇ ਚ ਕੀੜਾ ਕੂੜਾ ਹੋਊਗਾ ਤੇ ਕੰਡਾ ਉਹ ਜਦੋਂ ਮਰਜ਼ੀ ਕੱਢ ਲਿਆ ਕੇ, ਕੋਈ ਚੱਕਰ ਨਹੀਂ ਹੈ, ਡਰ ਕੇ ਸਾਨੂੰ।
ਅੱਛਾ, ਉਹ ਸਿੱਖਾਂ ਨੂੰ ਵਾਪਸ ਲਿਆਉਣ ਲਈ ਹੁਣ ਕੀ ਕਰੋਗੇ? ਕੋਈ ਅਜਿਹਾ ਕਦਮ ਜਿਹਦੇ ਨਾਲ ਉਹ ਵਾਪਸ ਆ ਸਕਣ?
ਬਾਈ ਵੇਖੋ, ਮੈਂ ਜਿਹੜੀ ਬੇਨਤੀ ਕਰਨੀ ਸੀ ਉਹ ਪ੍ਰਸ਼ਾਸਨ ਨੂੰ ਕਰਤੀ ਆ।
ਜੀ।
ਪ੍ਰਸ਼ਾਸਨ ਨੇ ਸਾਨੂੰ ਬੇਨਤੀ ਕੀਤੀ, ਅਸੀਂ ਉਹਨਾਂ ਨੂੰ ਕੀਤੀ, ਉਹਨਾਂ ਸਾਡੀ ਮੰਨ ਲਈ।
ਜੀ।
ਹੁਣ ਇਹ ਆ ਵੀ ਉਹ ਗਾਂਹ ਤੋਂ ਇਦਾਂ ਦੀ ਵੀਡੀਓ ਨਹੀਂ ਪਾਊਗਾ।
ਨਹੀਂ, ਵੀਡੀਓ ਉਹਨਾਂ ਦਾ ਸੋਸ਼ਲ ਮੀਡੀਆ
ਬਾਕੀ ਢੱਠੇ ਖੂਹ ਚ ਪੈਣ ਜਿਹੜੇ ਜਿਨ੍ਹਾਂ ਨੇ ਵੇਖੋ, ਜਿਹਨਾਂ ਖੇਹ ਖਾਣੀ ਉਹਨਾਂ ਖਾਣੀ ਖਾਣੀ, ਸਮਝਦੇ ਗੱਲ?
ਜੀ, ਜੀ,
ਉਹ ਖਸਮ ਸਾਰ ਕੇ ਜਿਹਨਾਂ ਤੁਰੇ ਫਿਰਨਾ ਉਹ ਤੁਰੇ ਫਿਰਨਾ।
ਜੀ,
ਸਾਡਾ ਤੇ ਮਕਸਦ ਇਹ ਆ ਵੀ ਸਾਨੂੰ ਟਾਰਗੇਟ ਨਾ ਕੀਤਾ ਜਾਵੇ, ਭਾਵੇਂ ਢੱਠੇ ਖੂਹ ਚ ਪੈਣ, ਪਰ ਇਦਾਂ ਦੀਆਂ ਵੀਡੀਓ ਬਣਾ ਕੇ ਵਾਇਰਲ ਨਾ ਕੀਤੀਆਂ ਜਾਣ।
ਜੀ, ਇਹ ਉਹਨਾਂ ਦੇ ਸੋਸ਼ਲ ਮੀਡੀਆ ਅਕਾਊਂਟਸ ਤੇ ਪੈ ਰਹੀਆਂ ਕਿਤੇ ਹੋਰ?
ਬਿਲਕੁਲ ਜੀ, ਉਹਨਾਂ ਦੇ ਪੈ ਰਹੀਆਂ।
ਅੱਛਾ।
ਬਾਬੇ ਬੰਟੀ ਦੇ ਚੈੱਕ ਕਰੋ ਤੁਸੀਂ, ਉਹਨਾਂ ਦੇ ਅਕਾਊਂਟ ਤੇ ਪੈ ਰਹੀਆਂ।
ਅੱਛਾ ਜੀ।
ਇਸੇ ਗੱਲ ਦੀ ਤੇ ਸਾਨੂੰ ਦੁੱਖ ਆ ਵੀ ਕੀ ਗੱਲ ਸਾਨੂੰ ਤੁਸੀਂ ਮਤਲਬ ਟਾਰਗੇਟ ਕਰਦੇ ਪਏ, ਸਾਡੀ ਅਣਖ ਨੂੰ ਪਰਖਦੇ ਪਏ ਆ ਵੀ ਅਸੀਂ ਮਰ ਗਏ ਕਦੇ?
ਜੀ,
ਅਸੀਂ ਮਰੇ ਨਹੀਂ ਅਜੇ, ਅਜੇ ਜਿਉਂਦੇ ਆ।
ਹੁਣ ਦੇਖੋ ਨਾ, ਇੱਕ ਪਾਸੇ Bunty Baba ਕਹਿੰਦਾ ਮੈਂ ਸਿੱਖ ਧਰਮ ਦਾ ਬਹੁਤ ਸਤਿਕਾਰ ਕਰਦਾ,
ਹਾਂ,
ਜੀ,
ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਪੂਰਾ ਸਤਿਕਾਰ ਕਰਦਾ, ਮੰਨਦਾ। ਮੈਂ ਆਪਣੇ ਧਾਮ ਤੇ 2 ਮਹੀਨੇ ਪਹਿਲਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕਰਾ ਕੇ ਸਮਾਗਮ ਵੀ ਕਰਾਇਆ, ਤੇ ਉਸ ਨੂੰ ਇਹ ਨਹੀਂ ਪਤਾ ਵੀ ਜਿਹੜੀ ਸਿੱਖ ਪੱਗ ਦਸਤਾਰ ਸਜਾ ਰਿਹਾ ਹੈ, ਉਹਦੀ ਅਹਿਮੀਅਤ ਕੀ ਹੈ ਉਹਨੂੰ ਪਤਾ ਹੈ ਨਾ ਸਾਰਾ ਕੁਝ।
ਜੀ, ਜੀ, ਜੀ,
ਜੇ ਉਹ ਇੰਨੀ ਜਾਣਕਾਰੀ ਰੱਖਦਾ ਸਿੱਖ ਧਰਮ ਬਾਰੇ, ਤਾਂ ਉਹਨੂੰ ਇਹ ਵੀ ਪਤਾ ਹੈ ਕਿ ਇਹ ਪੱਗ ਕਿੱਦਾਂ ਮਿਲੀ ਹੈ ਸਿੱਖਾਂ ਨੂੰ, ਤੇ ਫਿਰ ਉਹ ਆਪਣੇ ਪੈਰਾਂ ਤੇ ਕਿਉਂ ਮੱਥੇ ਟਿਕਾ ਰਿਹਾ ਉਸਨੂੰ?
ਨਹੀਂ ਦੇਖੋ, ਗੱਲ ਫਿਰ ਉੱਥੇ ਆ ਜਾਂਦੀ ਜਦੋਂ ਹੁਣ ਕੋਈ ਤੁਹਾਡੇ ਕੋਲ ਵੀ ਆਂਦਾ, ਪੈਰੀ ਹੱਥ ਲਾਉਣ ਦੀ ਕੋਸ਼ਿਸ਼ ਕਰਦਾ, ਅਸੀਂ ਰੋਕਦੇ ਹਾਂ, ਲੇਕਿਨ ਉਹ ਲਾਉਂਦੇ ਨੇ। ਇਹ ਉਹਨਾਂ ਨੂੰ ਨਹੀਂ ਸਮਝ ਆਣੀ ਚਾਹੀਦੀ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਮੱਥਾ ਟੇਕੀਏ?
ਦੇਖੋ, ਮੈਂ ਤੁਹਾਨੂੰ ਬੇਨਤੀ ਕਰਦਾ ਮੰਨ ਲਓ ਕਿ ਉਹਨਾਂ ਕੋਲ ਗੱਦੀ ਆ, ਗੱਦੀ ਤੇ ਬੈਠੇ ਆ, ਜਿਹੜੇ ਬਾਉਂਸਰ ਰੱਖੇ ਛੁੰਛਣਾ ਵਜਾਉਂਦੇ ਉੱਥੇ।
ਜੀ, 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 ਅੱਛਾ, ਉੱਥੇ ਬਾਉਂਸਰ ਰੱਖੇ ਹੋਏ ਨੇ?
ਬਾਉਂਸਰਾਂ ਦਾ ਕੰਮ ਆ ਰੱਸੀ ਰੱਖੇ ਉਹਨਾਂ ਨੇ, ਬਾਉਂਸਰ ਰੱਖੇ ਕਿਉਂ ਨਹੀਂ ਆ ਉੱਥੇ ਰੱਸੀ ਲਾਉਣ ਜਿੰਨੇ ਕੋਈ ਰਾਮ ਰਾਮ ਕਹਿਣਾ ਉਹ ਦੂਰੋਂ ਵੀ ਕਹਿ ਸਕਦਾ।
ਜੀ। ਜੀ।
ਉਹ ਜ਼ਰੂਰੀ ਥੋੜਾ ਵੀ ਬਾਬੇ ਬਾਬੇ ਦਾ ਘੁੰਗਰੂ ਲਾ ਕੇ ਫੇਰ ਹੀ ਉਹ ਚੈਨ ਆਉਣਾ ਆਪਾਂ ਨੂੰ।
ਜੀ।
ਉੱਥੇ ਦੂਰੋਂ ਵੀ ਉਹ ਰਾਮ ਰਾਮ ਉਹਨੂੰ ਕਹਿ ਸਕਦਾ, ਸਤਿ ਸ੍ਰੀ ਅਕਾਲ ਜੋ ਵੀ ਕਹਿਣਾ ਉਹਨੇ।
ਜੀ।
ਉਹ ਇਹ 5 ਫੁੱਟ ਦੀ ਦੂਰੀ ਤੇ ਉਹਨੂੰ ਨਮਸਕਾਰ ਕਰਕੇ ਗਾਂਹ ਜਾ ਕੇ ਗੱਦੀ ਨੂੰ ਮੱਥਾ ਟੇਕਣ, ਉਹਨੂੰ ਮੱਥਾ ਟੇਕਣ ਦਾ ਕੀ ਕੰਮ ਆ? ਜੇ ਉਹਨੂੰ ਆਪਣੀ ਗੱਦੀ ਨਾਲ ਪਿਆਰ ਆ, ਉਹਨੂੰ ਲੱਗਦਾ ਵੀ ਇੱਥੇ ਮੇਰੀ ਤਾਕਤ ਆ, ਇਹੋ ਮੇਰੀ ਸੁਪਰੀਮ ਪਾਵਰ ਆ ਮੇਰੇ ਕੋਲ, ਤੇ ਮੇਰੀ ਆਪਣੀ ਗੱਦੀ ਫਿਰ ਉਹਨੂੰ ਲਾਉਣੀ ਨਹੀਂ ਚਾਹੀਦੀ? ਆਮ ਨਾਗਰਿਕਾਂ ਵਾਂਗੂ ਭੁੰਜੇ ਬਹਿਣਾ ਚਾਹੀਦਾ ਉਹਨੂੰ। ਇਹ ਉਹਦਾ ਇਸ਼ਟ ਵੱਡਾ ਹੁੰਦਾ ਕਿ ਜਾਂ ਇਨਸਾਨ ਵੱਡਾ ਹੁੰਦਾ?
ਜੀ।
ਪਿਓ ਦੇ ਸਾਹਮਣੇ ਪੁੱਤ ਕਦੇ ਮੱਥੇ ਟਿਕਾ ਸਕਦਾ?
ਜੀ।
ਉਹਦੀ ਗੱਲ 'ਚ ਹੀ ਮੈਂ ਆਇਆ ਨਾ, ਪਿਓ ਦੇ ਸਾਹਮਣੇ ਪੁੱਤ ਕਦੇ ਮੱਥੇ ਟਿਕਾ ਸਕਦਾ? ਸਿੱਖਾਂ ਨੂੰ ਛੱਡੋ, ਢੱਠੇ ਖੂਹ 'ਚ ਪੈਣ ਜਿੰਨਾ ਪੈਣਾ ਓਨਾ ਪੈ ਜਾਣਾ। ਸਿਰਫ ਬੰਟੀ ਨੂੰ ਇਹੋ ਹੈ ਵੀ ਤੇਰੇ ਨਾਲ ਵੈਰ ਵਿਰੋਧ ਸਾਡਾ ਕੋਈ ਨਹੀਂ ਆ, ਠੀਕ ਆ?
ਜੀ।
ਇਦਾਂ ਦੀਆਂ ਵੀਡੀਓ ਵਾਇਰਲ ਨਾ ਕਰ ਕਿ ਜਥੇਬੰਦੀਆਂ ਮੁੜ ਕੇ ਇਕੱਤਰ ਹੋਣ। ਜਥੇਬੰਦੀਆਂ ਇਕੱਤਰ ਹੋ ਗਈਆਂ ਬਾਈ, ਫਿਰ ਤੁਸੀਂ ਆਪ ਜਾਣਦੇ, ਫਿਰ ਪ੍ਰਸ਼ਾਸਨ ਕੋਲੋਂ ਰੋਕਿਆ ਨਹੀਂ ਜਾਣਾ।
ਫਿਰ ਇਸ ਸਮਾਂ ਕੋਈ ਦਿੱਤਾ, ਕੋਈ ਪਾਬੰਦ ਕੀਤਾ ਕਿ ਇੰਨੇ ਦੇਰ ਚ ਹੋ ਜਾਣਗੇ, ਕੁਝ ਉਹਨਾਂ ਨੇ ਦੱਸਿਆ ਤੁਹਾਨੂੰ?
ਬਾਈ ਜੀ ਵੇਖੋ, ਸਾਡੇ ਕੋਲ ਉਹਨਾਂ ਨੇ ਰਿਪੋਰਟ ਜਿਹੜੀ ਮੈਂ ਤੁਹਾਨੂੰ ਸੈਂਡ ਕਰ ਦੂੰਗਾ, ਲਿਖੇ ਹੋਏ ਸਾਇੰਸ ਨੂੰ ਜੋ ਵੀ ਉਹ ਲਿਖਾਇਆ ਉਹਨਾਂ ਨੇ ਕਿਹਾ ਵੀ ਕੰਪਲੇਂਟ ਕੀਤੀ, ਉਹ ਕਹਿੰਦੇ ਵੀ ਤੁਹਾਡੇ ਕੋਲ ਜੋ ਹੈਗਾ ਤੁਸੀਂ ਸਾਨੂੰ ਲਿਖ ਕੇ ਦਿਓ, ਪਰ ਤੁਹਾਨੂੰ ਬੇਨਤੀ ਹੈ ਵੀ ਤੁਸੀਂ ਨਾ ਜਾਓ।
ਜੀ, ਕੰਪਲੇਂਟ ਕੀਤੀ ਹੋਣੀ ਤੁਸੀਂ? ਜੀ। ਜੀ।
ਉੱਥੇ ਪ੍ਰਸ਼ਾਸਨ ਮਤਲਬ ਲਾ ਦਿੱਤੀ, ਉਹਨਾਂ ਨੇ ਆਪਣਾ ਪ੍ਰਬੰਧ ਕਰ ਦਿੱਤਾ ਹੈ ਵੀ ਉਹਨਾਂ ਦਾ ਕੋਈ ਮੰਨ ਲਓ ਜੋ ਤੁਹਾਨੂੰ ਲੱਗਦਾ ਵੀ ਮੇਰਾ ਨੁਕਸਾਨ ਹੋ ਸਕਦਾ ਤੇ ਤੁਸੀਂ ਪੁਲਿਸ ਲਾਓਗੇ, ਸਾਨੂੰ ਲਾਉਣ ਦੀ ਕੀ ਲੋੜ ਆ?
ਹਾਂ ਜੀ, ਟਕਰਾਅ ਨਾ ਹੋਵੇ ਬਸ। ਹਾਂ ਹੂੰ
ਨਿਹੰਗ ਸਿੰਘਾਂ ਨੂੰ ਥੋੜਾ ਲੋੜ ਹੁੰਦੀ ਵੀ ਉਹ ਆਖਣ ਵੀ ਸਾਡੀ ਪ੍ਰੋਟੈਕਸ਼ਨ ਕਰ ਲਓ ਆਣ ਕੇ। ਇਹ ਉਹਨਾਂ ਨੂੰ ਲੋੜ ਹੀ ਉਹਨਾਂ ਲਵਾ ਲਏ। ਬਾਕੀ ਬਾਈ ਸੈਨਾ ਸੂਨਾ ਨਹੀਂ ਕੋਈ ਵੀ ਖੜਦੀ ਹੁੰਦੀ, ਇਹ ਗੱਲ ਦਾ ਤੁਹਾਨੂੰ ਪਤਾ।
ਜੀ
ਅਬਦਾਲੀ ਨਾਦਰ ਵਰਗੇ ਕਿੰਨੀਆਂ ਕਿੰਨੀਆਂ ਫੌਜਾਂ ਚੜ੍ਹ ਕੇ ਲਿਆਉਂਦੇ ਰਹੇ।
ਜੀ।
ਮਾਨੇਗਾ 1.25 ਲੱਖ ਬੜਾ 1.25 ਲੱਖ ਜਿਹੜਾ ਨਾ ਉਹ ਮਤਲਬ ਜਿੱਥੇ ਖੜ ਜਾਂਦਾ ਫਿਰ ਉੱਥੇ ਸਾਹਮਣਾ ਨਹੀਂ ਹੁੰਦਾ। ਉਹਨਾਂ ਨੂੰ ਮੈਂ ਇਹ ਗੱਲ ਕਹਿੰਦਾ, ਸਾਡੇ ਭਰਾ ਜੇ ਭਰਾ ਬਣ ਕੇ ਰਹੋ, ਸਾਡੇ ਸ਼ਰੀਕ ਨਾ ਬਣੋ। ਸਾਡੇ ਸ਼ਰੀਕ ਬਣੋਗੇ ਤੇ ਕੰਮ ਮਹਿੰਗਾ ਪੈਣਾ।
ਕੀ ਪਤਾ ਉਹਨਾਂ ਨੂੰ ਲੱਗਿਆ ਹੋਵੇ ਕਿ ਤੁਸੀਂ ਸ਼ਾਇਦ ਚੜ੍ਹਾਈ ਕਰਨ ਆਏ ਹੋ, ਤਾਂ ਕਰਕੇ ਕਿਤੇ ਬੈਠ ਕੇ ਵੀ ਗੱਲ ਕੀਤੀ ਜਾ ਸਕਦੀ ਹੈ।
ਬਾਈ ਵੇਖੋ ਮੇਰੇ ਬਾਈ, ਗੱਲ ਤੇ ਆਪਾਂ ਬਹਿ ਕੇ ਕਰਨ ਵਾਸਤੇ ਗਏ ਉਹਨਾਂ।
ਜੀ
ਤੁਸੀਂ ਦੱਸੋ ਅਸੀਂ ਕਿੱਥੇ ਤੋਪਾਂ ਲੈ ਕੇ ਗਏ ਆ ਜਾਂ ਅਸੀਂ ਕਿੱਥੇ ਦਾਤਰ ਲੈ ਕੇ ਗਏ ਆ? ਅਸੀਂ ਤੇ ਮੰਨ ਲਓ 5-7 ਸਿੰਘ ਅੰਦਰ ਜਾਣੇ ਸੀ, ਬਾਕੀ ਤਾਂ ਸਾਰੇ ਬਾਹਰ ਖਲੋਤੇ ਸੀ ਨਾ ਵੀ ਕੋਈ ਮਾਹੌਲ ਨਾ ਖਰਾਬ ਹੋਵੇ।
ਜੀ ਜੀ ਜੀ।
ਅੰਦਰ ਹੀ 5-7 ਜਾਣੇ ਜਾਣਾ ਸੀ। ਉਹ ਤੇ ਉਹਨਾਂ ਨੇ ਆਪਣਾ ਪ੍ਰਬੰਧ ਕੀਤਾ, ਅਸੀਂ ਥੋੜਾ ਕੀਤਾ ਪ੍ਰਬੰਧ। ਜੇ ਵੇਖੋ ਬਾਬੇ ਦੇ ਮਨ 'ਚ ਭੈ ਨਾ ਹੁੰਦਾ ਤੇ ਪ੍ਰਸ਼ਾਸਨ ਲੱਗਣਾ ਨਹੀਂ ਸੀ, ਤੇ ਜਿਹੜੀ ਟਕਰਾਅ ਟਕਰੂ ਦੀ ਗੱਲ।
ਮਤਲਬ ਹੁਣ ਬਾਬੇ ਦੇ ਮਨ 'ਚ ਭੈ ਸੀਗਾ ਤੁਹਾਡਾ, ਤਾਂ ਕਰਕੇ ਇਦਾਂ ਕੀਤਾ ਗਿਆ?
ਬਾਬਾ ਜੀ ਵੇਖੋ, ਬਾਬੇ ਨੂੰ ਇਸ ਗੱਲ ਦਾ ਪਤਾ ਹੀ ਮੇਰੇ ਕੋਲ ਕੋਈ ਕਰਾਮਾਤ ਨਹੀਂ ਹੈ।
ਜੀ ਜੀ।
ਜੇ ਭਰੇ ਸੰਗਤ ਦੇ ਵਿੱਚ ਆ ਕੇ Maan Singh Akali ਨੇ ਮੈਨੂੰ ਚੈਲੰਜ ਕਰ ਦਿੱਤਾ ਵੀ ਵਿਖਾ ਆਪਣੀ ਕਰਾਮਾਤ, ਮੇਰਾ ਸਿਰ ਘੁਮਾ, ਇਹਨਾਂ ਦੇ ਸਿਰ ਤੇ ਘੁਮਾਉਣਾ, ਮੇਰਾ ਘੁਮਾ, ਤੇ ਬਾਬੇ ਕੋਲ ਮੇਰਾ ਸਿਰ ਘੁੰਮਣਾ ਨਹੀਂ।
ਨਹੀਂ ਜੀ ਜੀ, ਹਾਂ।
ਤੇ
ਨਹੀਂ, ਬਾਬਾ ਤਾਂ ਕਹਿੰਦੇ ਨੇ ਕਿ ਮੇਰੇ 'ਚ ਕਰਾਮਾਤ ਨਹੀਂ, ਇਸ ਗੱਦੀ 'ਚ ਕਰਾਮਾਤ ਹੈ, ਜਗ੍ਹਾ 'ਚ।
ਬਾਬਾ ਜੀ ਵੇਖੋ, ਜੇ ਗੱਦੀ 'ਚ ਵੀ ਕਰਾਮਾਤ, ਅਕਸਰ ਜਦੋਂ ਤੁਸੀਂ ਸਿਰ ਘੁਮਾਉਂਦੇ ਆ ਜਾਂ ਕੁਛ ਕਰਦੇ ਆ, ਜਿਹੜੇ ਉੱਥੇ ਜਾ ਕੇ ਬੰਦੇ ਸਿਰ ਘੁਮਾਉਂਦੇ ਆ, ਉਹ ਕੁਝ ਨਾ ਕੁਝ ਤੇ ਪਲਾਨ ਕੀਤਾ ਜਾਂਦਾ ਨਾ।
ਜੀ ਜੀ।
ਮੈਂ ਉਹ ਚੀਜ਼ ਆਪਣੇ ਭੈਣ ਭਰਾਵਾਂ ਨੂੰ ਦੱਸਣਾ ਚਾਹੁੰਦਾ ਵੀ ਇੱਥੇ ਪਲਾਨ ਕਰਕੇ ਕੰਮ ਹੁੰਦਾ ਵੀ ਜੇ ਤਾਂ ਮੇਰਾ ਵੀ ਵੇਖੋ ਸਿੱਧੀ ਗੱਲ ਆ, ਵੇਖੋ ਮੈਂ ਜਾਂ ਮੇਰਾ ਸਿਰ ਘੁੰਮਦਾ ਤੇ ਮੈਨੂੰ ਯਕੀਨ ਹੁੰਦਾ ਵੀ ਇੱਥੇ ਕੋਈ ਸ਼ਕਤੀ।
ਅੱਛਾ, ਪਲਾਨ ਕਰਕੇ ਇਹ ਸਰ। ਜੀ। ਅੱਛਾ, ਤੁਸੀਂ ਗੱਦੀ ਤੇ ਬੈਠ ਜਾਂਦੇ, ਜੇ ਤੁਹਾਡਾ ਸਿਰ ਘੁੰਮਦਾ ਫਿਰ ਤੁਸੀਂ ਮੰਨਣਾ ਸੀ ਇਸ ਕਹਿ।
ਮੈਂ ਕਿਹਾ ਮੈਂ ਪ੍ਰਚਾਰ ਕਰਦਾ ਉਹਦਾ, ਮੈਂ ਖੁਦ ਪ੍ਰਚਾਰ ਕਰਦਾ, ਬਾਬੇ ਬੰਟੀ ਵਰਗਾ ਬੰਦਾ ਕੋਈ ਨਹੀਂ।
ਅੱਛਾ। ਅੱਛਾ।
ਗੱਲ ਇਹ ਆ ਵੀ ਮੈਂ ਉੱਥੇ ਯਾਰ ਲੜਨ ਥੋੜਾ ਗਿਆ, ਮੈਂ ਤੇ ਸ਼ਬਦਾਂ ਦੀ ਵਿਚਾਰ ਆ, ਸ਼ਬਦਾਂ ਦੀ ਵਿਚਾਰ ਉੱਥੇ ਨਾ ਕਰੇ ਕਿ ਕਿਤੇ ਚੈਨਲ ਤੇ ਬਹਿ ਜਾਵੇ 6 ਘੰਟੇ, 4 ਘੰਟੇ, 5 ਘੰਟੇ, 10 ਘੰਟੇ, ਜਿੰਨਾ ਖੁੱਲੀ ਡਿਬੇਟ ਕਰਨੀ ਕਰ ਲਵੇ ਬਾਈ, ਕਿਤੇ ਬਹਿ ਲਵੇ, ਪ੍ਰਸ਼ਾਸਨ ਇੱਕ ਪਾਸੇ ਬਹਿ ਜਾਵੇ, 5 ਫੁੱਟ ਦੀ ਦੂਰੀ ਰੱਖ ਲਵੇ।
ਜੀ। ਕਿਸੇ ਵੀ ਪਲੇਟਫਾਰਮ ਤੇ ਬੈਠ ਜਾਵੇ।
ਮੈਂ ਨਹੀਂ ਕਹਿੰਦਾ ਵੀ ਇਹ ਜੱਫੀ ਪਾ ਕੇ ਬਹਿਣਾ ਮੇਰੇ ਨਾਲ, 5 ਫੁੱਟ 10 ਫੁੱਟ ਦੀ ਦੂਰੀ ਤੇ ਬਹਿ ਜਾਵੇ, ਆਪਣਾ ਪ੍ਰਬੰਧ।
ਜੀ।
ਜਿਹੜੇ ਮੈਨੂੰ ਤੁਸੀਂ ਕਹਿਣਾ ਨਾ ਬਾਹਰ ਬੈਠੇ ਕਹਿੰਦੇ ਆ ਵੀ ਗੋਲੀਆਂ ਚੱਲ ਜਾਣੀਆਂ, ਉਹ ਚੱਲ ਜਾਣੀਆਂ, ਉਹਨਾਂ ਨੇ ਮੇਰਾ ਸੁਨੇਹਾ ਦੇ ਦਿਓ, ਇਹ ਛਾਤੀਆਂ ਸਾਡੀਆਂ ਨੇ ਨਾ ਪਤਾ ਨਹੀਂ ਕਿੰਨੀਆਂ ਕੁ ਝੱਲੀਆਂ ਪਹਿਲਾਂ।
ਹੂੰ। ਜੀ। ਜੀ।
ਜੇ ਗੋਲੀਆਂ ਖਾਣ ਦੀ ਜੁਰਤ ਨਾ ਨਾ ਹੁੰਦੀ ਤੇ ਫਿਰ ਤੁਰਦੇ ਨਾ, ਜੇ ਦਿਲ 'ਚ ਡਰ ਹੁੰਦਾ ਨਾ ਤੇ ਫਿਰ ਬਿਆਸੋਂ ਗਾਂਹ ਨੂੰ ਚਾਲਾ ਨਹੀਂ ਪੈਣਾ।
ਜੀ। ਨਹੀਂ ਦੇਖੋ, ਉਹਨਾਂ ਦਾ ਮੈਂ ਹੁਣ ਤੁਸੀਂ ਜ਼ਿਕਰ ਕੀਤਾ ਤੇ ਗੱਲ ਕਰ ਹੀ ਦੇਣਾ। ਇੱਕ ਮੈਨੂੰ ਫੋਨ ਆਇਆ ਸੀਗਾ, ਕਿਉਂਕਿ ਕਈ ਵਾਰੀ ਖਬਰ ਸਾਡੀ ਪਹੁੰਚ ਜਾਂਦੀ ਹੈ, ਉਹ ਕਹਿੰਦੇ ਤੁਸੀਂ ਹਥਿਆਰ ਲੈ ਕੇ ਜਾਓਗੇ, ਜੇ ਅੱਗੇ ਰਿਵਾਲਵਰ ਲੈ ਕੇ ਬੈਠੇ ਇਹ ਤਾਂ ਨੁਕਸਾਨ ਹੀ ਹੋਏਗਾ।
ਬਾਈ ਮੈਂ ਕਹਿੰਦਾ ਜਾਓ ਸਾਹਮਣੇ ਲਿਆਓ ਜਿਹਨੇ ਗੋਲੀ ਮਾਰਨੀ ਆ, ਜੇ ਮੈਂ ਇੰਚ ਵੀ ਹਿੱਲ ਗਿਆ ਆਪਣੇ ਪਿਓ ਦਾ ਨਹੀਂ, ਠੀਕ ਆ। ਮੈਂ ਇੱਕ ਅਰਦਾਸ ਕੀਤੀ ਸਦਾ ਹੀ ਜਦੋਂ ਵੀ ਤੁਰਦਾ, ਮਹਾਰਾਜ ਮੰਜੇ ਤੇ ਪੈ ਕੇ ਨਹੀਂ ਮਾਰਨਾ, ਜਿੱਦਣ ਜਾਣਾ ਹਿੱਕ 'ਚ ਗੋਲੀ ਖਾ ਕੇ ਜਾਣਾ, ਠੀਕ ਆ।
ਜੀ। ਜੀ।
ਤੇ ਇਹ ਵੀ ਗੱਲ ਕਹੀ ਆ ਵੀ ਮਤਲਬ ਜੇ ਜੰਗ 'ਚ ਪਿੱਠ ਵਿਖਾ ਗਏ ਤੇ ਤਾਂ ਵੀ ਗੁਰੂ ਗੋਬਿੰਦ ਸਿੰਘ ਦੇ ਪੁੱਤ ਨਹੀਂ ਆ, ਭਾਵੇਂ ਅਸੀਂ 50 ਹੀ, ਭਾਵੇਂ ਅਸੀਂ 20, ਭਾਵੇਂ ਅਸੀਂ 30, ਭਾਵੇਂ ਅਗਾੜੀ 1000 ਬੰਦਾ ਹੁੰਦਾ, ਜਿੱਥੇ ਅਸੀਂ ਖੜ ਗਏ ਉੱਥੋਂ ਸਾਡੀਆਂ ਲਾਸ਼ਾਂ ਤੇ ਆ ਸਕਦੀਆਂ ਸੀ, ਪਰ ਅਸੀਂ ਮੁੜਦੇ ਨਹੀਂ।
ਇਹੀ ਚੀਜ਼ ਦਾ ਡਰ ਤਾਂ ਦੇਖੋ ਉਹਨਾਂ ਦੇ ਸੀ, ਪ੍ਰਸ਼ਾਸਨ ਦੇ ਵੀ ਜਾਂ ਬੰਟੀ ਬਾਬੇ ਦੇ, ਕਿ ਤੁਸੀਂ ਖੜ ਗਏ ਤੇ ਖੜ ਗਏ। ਫਿਰ ਇਹੀ ਚੀਜ਼ ਨੂੰ ਤਾਂ ਉਹ ਚਾਹੁੰਦੇ ਸੀ ਕਿ ਨਾ ਹੋਵੇ। ਚਲੋ ਲਾਸਟ ਆਪਾਂ ਕਨਕਲੂਡ ਕਰੀਏ ਕਿ ਹੁਣ ਤੁਸੀਂ ਉਹਨਾਂ ਨੂੰ ਸਮਾਂ ਦੇ ਦਿੱਤਾ।
ਬਾਈ ਵੇਖੋ, ਮੈਂ ਰੰਗਪੁਰੀ ਸਾਹਿਬ ਇੱਕੋ ਤੁਹਾਨੂੰ ਬੇਨਤੀ ਕਰਦਾ, ਸਾਡੀ ਉਹਨੂੰ ਬਾਬੇ ਬੰਟੀ ਨੂੰ ਸੁਨੇਹਾ ਦਿਓ ਵੀ ਬਾਬਾ ਵੇਖ ਤੇਰੇ ਸਿਰ ਮੱਥੇ ਟਿਕਾ, ਜੋ ਮਰਜ਼ੀ ਟਿਕਾ, ਨੱਚ ਟੱਪ ਜੋ ਤੇਰਾ ਦਿਲ ਕਰਦਾ ਕਰ, ਪਰ ਜਿਹੜੀਆਂ ਨੈੱਟ ਤੇ ਵੀਡੀਓ ਇਦਾਂ ਦੀਆਂ ਪਈਆਂ ਉਸ ਕੱਟ ਦੇ, ਹਾਂ ਟਾਰਗੇਟ ਨਾ ਕਰ ਸਾਨੂੰ, ਸਾਡੀ ਅਣਖ ਨਾ ਪਰਖ, ਸਾਡੀ ਅਣਖ ਜਿਹੜੀ ਨਾ ਪਰਖੀ ਹੀ ਗੁਰਬਚਨੇ ਨੇ।
ਜੀ। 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 ਉਹਦੇ ਚ ਸਿੱਖ ਧਰਮ ਨੂੰ ਟਾਰਗੇਟ। ਜੀ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਉੱਚਾ ਆਸਣ ਲਾਉਂਦਾ ਸੀ, ਮੱਥੇ ਟਿਕਾਉਂਦਾ ਸੀ, ਉੱਤੋਂ ਦੀ ਲੰਘਦਾ ਸੀ।
ਜੀ। ਜੀ।
ਫਿਰ ਰਣਜੀਤ ਸਿੰਘ ਕਾਬਲ ਸਿੰਘ ਗਏ ਨਾ, ਇਦਾਂ ਦਾ ਹਾਲਾਤ ਨਾ ਪੈਦਾ ਕਰੋ ਕਿ ਜਿਹਦੇ ਨਾਲ Punjab ਦਾ ਮਾਹੌਲ ਖਰਾਬ ਹੋਵੇ। ਕਿਉਂਕਿ ਵੇਖੋ ਜਿਹੜੇ ਸਿੱਖ ਆ ਹਮੇਸ਼ਾ ਤੁਹਾਡਾ ਭਲਾ ਮੰਗਦੇ ਆ, ਤੁਸੀਂ ਸਿੱਖਾਂ ਨੂੰ ਹਮੇਸ਼ਾ ਉਜਾੜਨ ਦੀ ਕੋਸ਼ਿਸ਼ ਕੀਤੀ ਆ, ਬਰਬਾਦ ਕਰਨ ਦੀ ਕੋਸ਼ਿਸ਼ ਕੀਤੀ ਆ। ਸਿੱਖਾਂ ਨੇ ਹਮੇਸ਼ਾ ਇਹੋ ਆਖਿਆ ਵੀ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਨੂੰ ਸੁਖੀ ਰੱਖਿਓ। ਜੇ 2% ਨਾ ਹੋਣ ਤੇ ਭਾਰਤ ਸੁੱਖ ਦੀ ਨੀਂਦ ਨਹੀਂ ਸੌਂ ਸਕਦਾ। ਜਿਨ੍ਹਾਂ ਨੂੰ 2% ਕਹਿ ਕੇ ਜਲੀਲ ਕਰਦੇ ਆ ਨਾ, ਇਹ ਨਿੱਕੀਆਂ ਨਿੱਕੀਆਂ ਛੋਟੇ ਛੋਟੇ ਕੋਝੀਆਂ ਹਰਕਤਾਂ ਕਰਦੇ ਆ, ਉਹਨਾਂ ਨੂੰ ਇਹ ਨਹੀਂ ਪਤਾ ਵੀ ਜੇ ਇਹ ਬਾਣਿਆਂ ਵਾਲੇ ਖੜੇ ਆ ਨਾ ਛਾਤੀਆਂ ਡਾਹ ਕੇ, ਤੇ Punjab ਸਾਹ ਲੈਂਦਾ ਨਹੀਂ, ਤੇ Punjab ਸਾਹ ਨਹੀਂ ਸੀ ਲੈਣਾ।
ਬਹੁਤ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਤੁਸੀਂ ਸੁਣਿਆ ਕਿ Maan Singh Akali ਜੀ ਨੇ ਪ੍ਰਸ਼ਾਸਨ ਨੂੰ ਆਪਣੀ ਸ਼ਿਕਾਇਤ ਦਰਜ ਕਰਾ ਦਿੱਤੀ ਹੈ ਤੇ ਉਹਨਾਂ ਨੇ ਕਿਹਾ ਕਿ Bunty Baba ਜਿਹੜੇ ਸੋਸ਼ਲ ਮੀਡੀਆ ਅਕਾਊਂਟ ਤੇ ਸਿੱਖਾਂ ਦੀਆਂ ਫੋਟੋਆਂ ਪਾਉਂਦੇ ਜਾਂ ਵੀਡੀਓ ਪਾਉਂਦਾ ਹੈ, ਉਸ ਨੂੰ ਨਾ ਪਾਉਣ, ਕਿਉਂਕਿ ਇਸ ਨਾਲ ਸਿੱਖ ਧਰਮ ਨੂੰ ਆਹਤ ਪਹੁੰਚਦੀ ਹੈ।